ਬੱਲੇ ਬੱਲੇ ਕਰਾ ਦੇਗਾ ਮੇਲਾ ਕਿਸ਼ਨਪੁਰ ਦਾ। ਕੋਟਲੀ ਵਾਲਾ ਜੀਤ ਤੇ ਉਹ ਗੋਬਿੰਦਪੁਰੀਆ ਮਾਲਾ, ਉਹ ਟੱਕਰ ਸ਼ੇਰਾਂ ਦੀ, ਟੱਕਰ ਸ਼ੇਰਾਂ ਦੇ, ਟੱਕਰ ਸ਼ੇਰਾਂ ਦੇ।
ਆ ਗਿਆ ਸਾਡੇ ਵੀਰੇ ਇੰਦਰਜੀਤ ਸਿੰਘ ਜੀ ਸ਼ਾਹ, ਬਲਾਕ ਸੰਮਤੀ ਮੈਂਬਰ ਯੂ ਐਸ ਏ ਦੇ ਨਾਲ ਜਿੰਦਰ ਕੈਨੇਡਾ, ਲੁਹਾਰੇ ਵਾਲਿਆਂ ਦਾ ਹਰ ਇੱਕ ਜੱਫਾ ਪੰਜ ਸੌ ਦਾ ਹੋ। ਲਓ ਘੋਲੀ ਵਾਲਾ ਬੁਲਟ ਤੇ ਬਹਿ ਗਿਆ ਮੇਰਾ, ਹਰ ਇੱਕ ਜੱਫਾ ਪੰਜ ਸੌ ਦਾ ਹੋ। ਮਾਲਾ ਗੋਬਿੰਦਪੁਰੀਆ ਕਹਿੰਦੇ ਐਨ ਲੁੱਡੀਆਂ ਪਾਉਂਦਾ, ਨੱਚਦਾ ਟੱਪਦਾ, ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪਾਉਂਦਾ। ਅੱਜ ਕੌਣ ਬੁਲਟ ਜਿੱਤ ਕੇ ਕਿਸ਼ਨਪੁਰੇ ਵਿੱਚ ਜਾਓ? ਆਓ ਜੀਤ ਕੋਟਲੀ ਵਾਲਾ, ਕਹਿੰਦੇ ਬਾਬੇ ਇਕੱਤਰ ਸਿੰਘ ਦਾ ਪੁੱਤਰ, ਪਰ ਪੁਆਇੰਟ ਜਿਹੜਾ ਮਾਲਾ ਗੋਬਿੰਦਪੁਰੀਆ ਆਪਣੀ ਟੀਮ ਦੇ ਲਈ ਜੋੜਦਾ। ਵੱਡੇ ਬਾਈ ਕਰੀ
ਸੇ ਹੈ। ਅਗਲੀ ਕਬੱਡੀ ਗੋਬਿੰਦਪੁਰੇ ਵਾਲਿਆ, ਸਾਹਮਣੇ ਮੱਟੂ ਖੜਾ ਵਿਕਾਸ।
ਲਓ ਸਾਹਮਣੇ ਮੱਟੂ ਵਿਕਾਸ ਸੋਗਲ, ਉਧਰ ਕਹਿੰਦੇ ਮਾਲੇ ਦੀ ਕਬੱਡੀ ਹੈ। ਪ੍ਰਿੰਸ ਚਾਵਲੇ ਹੋਰੇ ਨਾਲ ਮਿਹਰ ਹੋਰੀ ਨਾਲ ਜਗਤਾਰ ਸਾਰੇ ਜੋੜ ਗਏ। ਲੈ ਵੀ ਸੁੱਖੇ ਕਰੀ ਸੁਰਤ ਯਾਰਾ।
ਲਓ ਮਾਲਾ ਗੋਬਿੰਦਪੁਰੇ ਦੀ ਧਰਤੀ ਦਾ ਮੇਰੇ ਵੀਰੋ, ਇਹ ਫਾਈਨਲ ਮੈਚ ਕਿਸ਼ਨਪੁਰੇ ਦੀ ਧਰਤੀ ਦੇ ਸੋਗਲ ਹਰਿਆਣਾ ਤੇ ਲੋਹਾਰੇ ਦਾ ਚੱਲ ਰਿਹਾ ਮੇਰੇ ਵੀਰੋ। ਗੱਲ ਬੁਲਟਾਂ ਦੀ ਹੈ, ਗੱਲ ਪੰਜ ਲੱਖ ਦੇ ਬੁਲਟ ਦੋ ਖੜੇ ਹੈ ਤੇ ਇਨਾਮ ਵੱਖਰਾ, ਪਰ ਆ ਗੋਬਿੰਦਪੁਰੀਆ ਮਾਲਾ ਬੁਲਟ ਤੇ ਬਹਿੰਦਾ ਨਜ਼ਰ।
ਮਾਲਾ ਵੀ ਦੋ ਦੋ ਕਬੱਡੀਆਂ ਮੇਰੇ ਵੀਰੇ ਮੋੜੀ ਆਉਂਦਾ। ਮਾਲਾ ਗੋਬਿੰਦਪੁਰੀਆ ਅੱਜ ਦੋ ਦੋ ਰੇਡਾਂ ਮੋੜੀ ਆਉਂਦਾ। ਲਓ ਦੇਖੋ ਹੁਣ ਜੀਤ ਕੋਟਲੀ ਦਾ ਨਾਲ ਕਹਿੰਦੇ ਵਿਕਾਸ ਹੋ ਰਹੇ, ਪਰ ਆਓ ਦੇਖਾਂਗੇ ਮਾਲਾ ਗੋਬਿੰਦਪੁਰੀਆ ਬੁਲਟ ਤੇ ਬਹਿਣ ਲੱਗੇ, ਬੁਲਟ ਤੇ ਬਹਿਣ ਲੱਗੇ। ਆਓ ਪੁਆਇੰਟ ਜਿਹੜਾ ਗੱਭਰੂ
ਆਪਾ ਉਹ ਮੈਚ ਦਾ ਸਵਾਦ ਆ ਰਿਹਾ, ਤਾੜਾ ਮਾਰ ਦੇ, ਤਾੜਾ ਮਾਰ ਦੇ। ਉਹ ਮਾਲਾ ਗੋਬਿੰਦਪੁਰੇ ਦੀ ਧਰਤੀ ਦਾ, ਉਹ ਸੀਤੇ ਮੱਲੇ ਪਾਸੇ ਪਲਟ ਗਿਆ, ਪਲਟ ਗਿਆ ਪਾਸੇ। ਹਰਵਿੰਦਰ ਪੱਤੋ ਇੱਥੇ ਰੱਖ। ਇਹ ਆ ਮਾਲਾ ਗੋਬਿੰਦਪੁਰੇ ਵਾਲਾ, ਸੋਨੇ ਹੋਠੀਆਂ ਦਾ ਪਲੇਅਰ ਮੇਰੇ ਵੀਰੋ। ਲਓ ਜੀ, ਲੋਹਾਰਾ ਫਸਟ ਤੇ ਸੋਗਲ ਸੈਕੰਡ ਗਈ ਹੈ। ਤੇ ਮੇਰੇ ਵੀਰੋ ਕਿਸ਼ਨਪੁਰੇ ਦੇ ਕਬੱਡੀ ਕੱਪ ਤੇ ਜਿਹੜੇ ਬੁਲਟ ਰੱਖੇ ਸੀ, ਉਹ ਮੇਰੇ ਵੀਰੋ ਹਰਮਨ ਘੋਲੀਏ ਵਾਲਾ ਲੋਹਾਰੇ ਦੀ ਟੀਮ 'ਚ ਖੇਡਦਾ ਸੀ ਤੇ ਟੀਮ ਦੀ ਸਹਿਮਤੀ ਦੇ ਨਾਲ ਆਉਣਾ ਲੋਹਾਰੇ ਵਾਲਾ। ਇਹ ਜੁਆਇੰਟ ਬੈਸਟ ਜਾਫੀ ਹੈ ਤੇ ਲੋਹਾਰੇ ਦੀ ਟੀਮ 'ਚ ਖੇਡਦਾ ਸੀ ਮਾਲਾ ਗੋਬਿੰਦਪੁਰੀਆ ਤੇ ਕਾਕਾ ਨਾਗਲੇ ਵਾਲਾ। ਟੀਮ ਦੀ ਸਹਿਮਤੀ ਦੇ ਨਾਲ ਦੋਨੇ ਫਸਟ ਰੇਡਰ ਹੈ। ਮੁਬਾਰਕਬਾਦ ਹੈ, ਲਵ ਜੀ, ਜਿਉਂਦੇ ਰਹੋ। ਹੇਜ ਕਬੱਡੀ ਕਲੱਬ ਲੰਡਨ ਬਜਰੇ ਪਿੰਡਰ ਨੂੰ ਮੁਬਾਰਕ
ਘੋਲੀਏ ਵਾਲਾ ਵੀਰੋ, ਉਹ ਪਲੀਜ਼ ਲੁਹਾਰੇ ਦੀ ਟੀਮ ਦੇ ਖਿਡਾਰੀ ਪੈਸੇ ਪ੍ਰਾਪਤ ਕਰ ਲੈ। ਘੋਲੀਏ ਵਾਲਾ ਇਧਰ ਕਾਲੀ ਚਾਚਾ ਸਾਡਾ ਲੋਪੋ ਵਾਲਾ ਅਚੇਚੇ ਤੌਰ ਤੇ ਪੁੱਜਿਆ, ਉਸ ਵੀਰ ਦਾ ਵੀ ਧੰਨਵਾਦ ਕਰ।
ਉਧਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਹਰਮਨ ਕੋਲੀਆ ਤੇ ਨਾਲ ਮਾਹਲਾ ਗੋਬਿੰਦਪੁਰੀਆ। ਮੁਬਾਰਕਬਾਦ ਆ ਦੋਨੋਂ ਖਿਡਾਰੀਆਂ ਨੂੰ ਜਿਹੜੇ ਕਿਸ਼ਨਪੁਰ ਦੇ ਖੇਡ ਮੇਲੇ।